ਹਲਕਾ ਨਕੋਦਰ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਵੱਲੋਂ ਮੁਆਈ ਬਿਲਗਾ ਸੜਕ ਦਾ ਨੀਂਹ ਪੱਥਰ ਰੱਖਿਆ ਗਿਆ ਹੈ। ਇਸ ਮੌਕੇ ਵਿਧਾਇਕ ਮਾਨ ਨੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਕਿਹਾ ਹੈ ਕਿ ਇਹ ਮੁਆਈ ਬਿਲਗਾ ਰੋਡ ਪਿੰਡ ਮੁਆਈ ਤੋਂ ਬਿਲਗਾ ਤੋਂ ਗੁੰਮਟਾਲੀ ਹੁੰਦਾ ਹੋਇਆ ਘੁੰਮ ਕੇ ਨੂਰਮਹਿਲ ਫਿਲੌਰ ਸੜਕ ਨੂੰ ਮਿਲਦਾ ਹੈ, ਜਿਸ ਦੀ ਲੰਬਾਈ 9.5 ਕਿਲੋਮੀਟਰ ਹੈ ਤੇ ਥਾਂ ਥਾਂ ਟੁੱਟਿਆ ਹੋਇਆ ਤੇ ਇਸ ਵਿੱਚ ਵੱਡੇ ਵੱਡੇ ਖੱਡੇ ਪਏ ਹੋਏ ਹਨ। ਇਸ ਸੜਕ ਨੂੰ ਦੁਬਾਰਾ ਬਣਾਉਣ ਲਈ ਸਰਕਾਰ ਵੱਲੋਂ ਗ੍ਰਾਂਟ ਦਿੱਤੀ ਜਾ ਰਹੀ ਹੈ। ਉਹਨਾਂ ਇੱਥੇ ਇਹ ਵੀ ਦੱਸਿਆ ਹੈ ਕਿ ਤਲਵਣ ਤੋਂ ਡਗਰਾ ਰੋਡ ਵਾਸਤੇ ਵੀ ਗ੍ਰਾਂਟ ਜਾਰੀ ਕੀਤੀ ਜਾ ਰਹੀ ਹੈ। ਇੱਥੇ ਇਹ ਵੀ ਵਰਣਨਯੋਗ ਹੈ ਕਿ ਕੇਂਦਰ ਸਰਕਾਰ ਨੇ ਸਾਡਾ ਆਰਡੀਐਫ ਰੋਕ ਕੇ ਰੱਖਿਆ, ਉਹਨਾਂ ਨੇ ਕਿਹਾ, ਤੇ ਸਾਨੂੰ ਪੈਸੇ ਨਹੀਂ ਮਿਲ ਰਹੇ ਹਨ। ਉਹਨਾਂ ਨੇ ਕਿਹਾ ਹੈ ਕਿ ਮਾਨਯੋਗ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਜੀ ਦਾ ਧੰਨਵਾਦ ਕਰਦੇ ਉਹਨਾਂ ਨੇ ਕਿਹਾ ਹੈ ਕਿ ਮੁੱਖ ਮੰਤਰੀ ਵੱਲੋਂ ਇਸ ਹਲਕੇ ਦੇ ਖਿੱਤੇ ਲਈ 10.5 ਕਰੋੜ ਰੁਪਏ ਦਿੱਤੇ ਗਏ ਹਨ।
ਅੱਜ ਦਾ ਪ੍ਰੋਗਰਾਮ ਜਿਹੜਾ ਉਹ ਮੁਆਈ ਬਿਲਗਾ ਰੋਡ ਜਿਹੜੀ ਲੰਬੇ ਸਮੇਂ ਤੋਂ ਲਟਕੀ ਹੋਈ ਸੀ, ਉਹਦਾ ਨੀਂਹ ਪੱਥਰ ਰੱਖਿਆ ਗਿਆ ਹੈ। ਇਹਦੀ ਰੈਨੋਵੇਸ਼ਨ, ਇਹਦੀ ਸਾਰੀ ਚੌੜਾਈ ਵਾਸਤੇ, ਇਹਨੂੰ ਮਜ਼ਬੂਤ ਕਰਨ ਵਾਸਤੇ 9, 9.5 ਕਿਲੋਮੀਟਰ ਦਾ ਇਹ ਟੋਟਾ ਆ, ਜਿਹੜਾ ਇੱਥੋਂ ਮੁਆਈ ਤੋਂ ਸ਼ੁਰੂ ਹੋ ਕੇ ਬਿਲਗੇ ਦੇ ਵੱਲ ਦੀ ਹੋ ਕੇ ਅੱਗੇ ਜਾ ਕੇ ਫਿਰ ਨੂਰਮਹਿਲ ਘੁੰਮਦਾ, 9.5 ਕਿਲੋਮੀਟਰ ਦਾ। ਇਹ ਸੜਕ ਦਾ ਨਾਮ ਮੁਆਈ ਬਿਲਗਾ ਰੋਡ ਹੀ ਆ, ਲੇਕਿਨ ਹੈ ਇਹ ਘੁੰਮ ਕੇ ਵਾਪਸ ਨੂਰਮਹਿਲ ਚਲੀ ਜਾਂਦੀ ਹੈ। ਪੂਰੀ ਰੋਡ 9.5 ਕਿਲੋਮੀਟਰ ਦੀ ਹੈ। ਉਹਦੇ ਵਾਸਤੇ 4 ਕਰੋੜ ਤੇ 58 ਲੱਖ ਰੁਪਈਆ ਜਿਹੜਾ ਉਹ ਸਰਕਾਰ ਨੇ ਸੈਂਕਸ਼ਨ ਕੀਤਾ। ਇਸ ਤੋਂ ਪਹਿਲਾਂ ਬਿਲਗਾ ਜਿਹੜਾ ਤਲਵਣ ਢਗਾਰਾ ਰੋਡ ਸੀ, ਉਹਦੇ ਵਾਸਤੇ ਵੀ 6 ਕਰੋੜ ਰੁਪਈਆ ਸਰਕਾਰ ਨੇ ਸੈਂਕਸ਼ਨ ਕੀਤਾ ਸੀ। ਹਾਲਾਂਕਿ ਇਹਨਾਂ ਸੜਕਾਂ ਵਾਸਤੇ ਜਿਹੜਾ ਸਾਡਾ ਆਰਡੀਐਫ ਆ, ਉਹ ਸੈਂਟਰ ਗਵਰਨਮੈਂਟ ਨੇ ਰੋਕ ਰੱਖਿਆ, ਸਾਨੂੰ ਪੈਸੇ ਮਿਲ ਨਹੀਂ ਰਹੇ। ਪਰ ਇਹ ਜਿਹੜੀਆਂ ਮੁੱਖ ਜ਼ਰੂਰਤਾਂ ਨੂੰ ਸਮਝਦੇ ਹੋਏ ਔਰ ਮੇਰੀ ਬਾਰ-ਬਾਰ ਰਿਕੁਐਸਟ ਤੋਂ ਬਾਅਦ ਸੀਐਮ ਸਾਹਿਬ ਨੇ ਸਾਨੂੰ ਬਹੁਤ, ਮਤਲਬ ਕਹਿ ਲਓ ਕਿ ਵੀ ਟਾਈਟ ਜਿਹੜਾ ਸਿਚੁਏਸ਼ਨ ਦੇ ਵਿੱਚੋਂ ਸਾਨੂੰ ਇਹ 10.5 ਕਰੋੜ ਰੁਪਈਆ ਇਸ ਹਲਕੇ ਵਾਸਤੇ, ਇਸ ਖਿੱਤੇ ਵਾਸਤੇ ਦਿੱਤਾ, ਕਿਉਂਕਿ ਆਉਣ ਜਾਣ ਦੀ ਬਹੁਤ ਜ਼ਿਆਦਾ ਤੰਗੀ ਸੀ। ਇਹ ਜਿਹੜਾ 4 ਕਰੋੜ ਤੇ 57 ਲੱਖ ਰੁਪਈਆ, ਇਹਦੇ ਵਿੱਚੋਂ 42 ਕਰੋੜ ਰੁਪਈਆ ਸੜਕ ਨੂੰ 5 ਸਾਲ ਮੇਨਟੇਨ ਰੱਖਣ ਵਾਸਤੇ ਜਿਹੜਾ ਉਹ ਰੱਖਿਆ ਗਿਆ। ਉਹ ਠੇਕੇਦਾਰ ਲਈ, ਠੇਕੇਦਾਰ ਇਹਨੂੰ ਬਣਨ ਤੋਂ ਬਾਅਦ 5 ਸਾਲ ਵਾਸਤੇ ਮੇਨਟੇਨ ਵੀ ਕਰੇਗਾ, ਇਹਨੂੰ ਚੌੜਾ ਵੀ ਕੀਤਾ ਜਾਣਾ, ਇਹਨੂੰ ਮਜ਼ਬੂਤ ਵੀ ਕੀਤਾ ਜਾਣਾ। ਐਜ਼ it is, ਜਿਵੇਂ ਪਹਿਲੀਆਂ ਦੇ ਵਿੱਚ ਤੁਸੀਂ ਦੇਖਦੇ ਆ ਰਹੇ ਹੋ ਕਿ ਜਦੋਂ ਇਹ ਕਿਤੇ ਸੜਕ ਬਣਾਉਣੀ ਹੁੰਦੀ ਸੀ, ਮੁਰੰਮਤ ਹੁੰਦੀ ਸੀ, ਇਹਦੇ ਉੱਤੇ ਸਿਰਫ ਉਹ ਲੁੱਕ ਪਾਈ ਜਾਂਦੀ ਸੀ ਜਾਂ ਜਿੱਥੇ ਕਿਤੇ ਕੋਈ ਖੱਡੇ ਹੁੰਦੇ ਸੀ ਉਹ ਕੀਤੇ ਜਾਂਦੇ ਸੀ, ਪਰ ਇਹਨੂੰ ਪ੍ਰੋਪਰ ਮਜ਼ਬੂਤ ਕੀਤਾ ਜਾਣਾ ਸੜਕ ਨੂੰ ਤੇ ਚੌੜੀ ਵੀ ਕੀਤੀ ਜਾਣੀ ਹੋਰ।
42 ਲੱਖ ਜਾਂ ਤੁਸੀਂ 42 ਕਰੋੜ?
ਨਹੀਂ, 42 ਲੱਖ ਸਮਥਿੰਗ, ਮਤਲਬ 42.5 ਲੱਖ ਰੁਪਈਆ ਜਿਹੜਾ ਉਹ ਮੇਨਟੇਨੈਂਸ ਵਾਸਤੇ ਰੱਖਿਆ ਗਿਆ। ਔਰ ਇਹ 5 ਸਾਲ ਜਿਹੜਾ ਠੇਕੇਦਾਰ ਇਹਨੂੰ ਬਣਾਏਗਾ, ਜਿਹਨੂੰ ਵਰਕ ਆਰਡਰ ਇਸ਼ੂ ਹੋ ਗਿਆ, ਉਹ 5 ਸਾਲ ਇਹਦੀ ਮੇਨਟੇਨੈਂਸ ਵੀ ਨਾਲ ਦੀ ਨਾਲ ਕਰੂਗਾ। ਜਿਵੇਂ ਹੁਣ ਅਸੀਂ ਦੇਖਦੇ ਹਾਂ ਕਿ ਬਿਲਗਾ ਮੁਆਈ ਰੋਡ ਦੇ ਉੱਤੇ ਸੜਕ ਘੱਟ ਤੇ ਖੱਡੇ ਜ਼ਿਆਦੇ ਨੇ। ਉਹ ਖੱਡੇ ਸਾਨੂੰ ਕਦੀ ਵੀ 5 ਸਾਲਾਂ ਦੇ ਵਿੱਚ ਇੱਕ ਵੀ ਖੱਡਾ ਦੇਖਣ ਨੂੰ ਜੇ ਮਿਲੂਗਾ ਤੇ ਉਹਦੇ ਵਾਸਤੇ ਜ਼ਿੰਮੇਦਾਰ ਜਿਹੜਾ ਉਹ ਕੰਟਰੈਕਟਰ ਹੋਏਗਾ ਜੀ।
ਮੈਡਮ ਜੀ, ਵੀ ਇਹ ਜਿਹੜੀ ਸੜਕ ਹੈਗੀ, ਇਹ ਪ੍ਰਧਾਨ ਮੰਤਰੀ ਯੋਜਨਾ ਤਹਿਤ ਪਹਿਲਾਂ ਬਣਾਈ ਗਈ ਸੀ, ਕੀ ਹੁਣ ਸੈਂਟਰ ਦੇ ਵਿੱਚ ਕੋਈ ਸਹਿਯੋਗ ਕਰ ਰਿਹਾ?
ਨਹੀਂ, ਬਿਲਕੁਲ ਇਹ ਸੈਂਟਰ ਦੇ ਸਹਿਯੋਗ ਦੀ ਸੜਕ ਨਹੀਂ ਹੈਗੀ। ਪਹਿਲਾਂ ਕਦੀ ਬਣੀ ਹੋਏਗੀ ਤੇ ਬਣੀ ਹੋਏਗੀ, ਸੈਂਟਰ ਨੇ ਇਹਦੇ ਵਾਸਤੇ ਕੋਈ ਫੰਡ ਨਹੀਂ ਦਿੱਤੇ। ਇਹ ਰਾਜ ਸਰਕਾਰ ਦੇ ਫੰਡਾਂ ਦੇ ਵਿੱਚੋਂ ਸੜਕ ਜਿਹੜੀ ਉਹ ਬਣੀ ਹੈ ਜੀ।
ਠੀਕ ਹੈ। ਇਸ ਤੋਂ
ਇੱਕ ਮੈਡਮ ਜੀ, ਇੱਥੇ ਨਾ ਸੜਕ ਦੇ ਵਿੱਚ ਕਾਫੀ ਦਰਖਤ ਆ ਰਹੇ ਜਿਹੜੇ ਘਟਨਾ ਗ੍ਰਸਤ ਹੋ, ਮਤਲਬ ਘਟਨਾ ਨੂੰ।